ਤੇ ਹਾਂਜੀ ਦੋਸਤੋ, ਕੀ ਹਾਲ ਚਾਲ ਆ? ਤੇ ਅੱਜ ਖੜੇ ਆ ਨੂਰਮਹਿਲ ਦੇ ਭੀੜੇ ਬਾਜ਼ਾਰ ਦੇ ਵਿੱਚ, ਤੇ ਇਹ ਜਿਹੜਾ ਬਾਜ਼ਾਰ ਜਾਂਦਾ ਆ ਚੀਮੇ ਬਾਜ਼ਾਰ ਨੂੰ ਜਾਂਦਾ। ਤੇ ਇੱਥੇ ਤੁਹਾਨੂੰ ਅੱਜ ਇੱਕ ਮਿਲਾਉਣ ਜਾ ਰਹੇ ਆ ਨੂਰਮਹਿਲ ਦੀ ਇੱਕ ਐਸੀ ਹਸਤੀ ਦੇ ਨਾਲ, ਮਤਲਬ ਵੀ ਜਿਨ੍ਹਾਂ ਨੇ ਉਸ ਟਾਈਮ ਦੀ ਇਹ ਚੀਜ਼ ਨੂੰ ਸ਼ੁਰੂ ਕੀਤਾ ਸੀ। 1960 ਤੋਂ ਉਹਨਾਂ ਦੇ ਫਾਦਰ ਵੱਲੋਂ ਕੰਮ ਸ਼ੁਰੂ ਕੀਤਾ ਗਿਆ ਤੇ ਅੱਜ ਉਹ ਪੂਰਾ ਜਿਹੜਾ ਹੈਗਾ ਆ ਉਹਨਾਂ ਦੇ ਬੇਟੇ ਸੰਭਾਲਦੇ ਨੇ। ਆਓ ਹੁਣ ਗੱਲਬਾਤ ਕਰਦੇ ਆ ਇੱਧਰ ਬਾਈ ਹੁਣਾਂ ਨੂੰ। ਮੈਨੂੰ ਲੱਗਦਾ ਮੈਂ ਇਹਨਾਂ ਨੂੰ ਨਾਮ ਦੱਸਣ ਦੀ ਲੋੜ ਨਹੀਂ ਇਹਨਾਂ ਦਾ, ਕਿਉਂਕਿ ਸਾਰਿਆਂ ਨੇ ਇਹਨਾਂ ਦਾ ਜਿਹੜਾ ਸਮਾਈਲਿੰਗ ਚਿਹਰਾ ਆ ਨਾ, ਉਹ ਦੇਖ ਕੇ ਦੱਸ ਦੇਣਾ ਵੀ ਹਾਂ ਜੀ ਇਹ ਕੌਣ ਨੇ। ਕਿਉਂ ਬਾਈ ਜੀ, ਠੀਕ ਹੈ ਨਾ?
ਬਿਲਕੁਲ ਜੀ, ਬਿਲਕੁਲ।
ਤੇ ਬਾਕੀ ਫੇਰ ਵੀ ਤੁਹਾਨੂੰ ਦੱਸ ਦਵਾਂ, ਇਹ ਹੈਗੇ ਆ ਜੀ ਰਘੂ ਬਾਈ ਹੁਣੀ ਨੇ, ਇਹਨਾਂ ਨੇ ਗੋਲ ਗੱਪੇ ਸ਼ੁਰੂਆਤ ਕੀਤੀ ਸੀ ਗੋਲ ਗੱਪਿਆਂ ਦੀ। ਬਾਈ ਜੀ, ਕਿਹੜੇ ਸੰਨ ਦੇ ਵਿੱਚ ਗੋਲ ਗੱਪਿਆਂ ਦੀ ਸ਼ੁਰੂਆਤ ਹੋਈ ਸੀ?
ਹੁਣ ਮੈਂ 75 ਚ ਵੇਚੇ ਪਹਿਲੇ ਦਿਨ, 1975 ਚ 1 ਰੁਪਏ ਦੇ 20 ਗੋਲ ਗੱਪੇ, 20 ਗੋਲ ਗੱਪੇ ਵਿੱਚ
1975 ਦੇ ਵਿੱਚ 1 ਰੁਪਏ ਦੇ 20 ਗੋਲ ਗੱਪੇ ਤੁਸੀਂ। ਤੇ ਉਸ ਟਾਈਮ ਜਿਹੜੇ 1 ਰੁਪਏ ਦੇ 20 ਗੋਲ ਗੱਪੇ ਘਰ ਵੇਚਦੇ ਸੀ, ਉਦੋਂ ਤੁਸੀਂ ਫਸਟ ਟਾਈਮ ਰੇਹੜੀ ਤੇ ਖੜੇ ਸੀਗੇ?
ਫਸਟ ਟਾਈਮ ਤੇ ਰੇਹੜੀ ਤੇ ਖੜੇ ਸੀ ਪਹਿਲੇ ਦਿਨ।
ਅੱਛਾ, ਕਿਆ ਬਾਤ ਹੈ। ਉਦੋਂ ਉਮਰ ਕਿੰਨੀ ਸੀ ਤੁਹਾਡੀ?
ਉਮਰ ਮੇਰੀ 12-13 ਸਾਲ ਦੀ ਹੋਊਗੀ।
12-13 ਸਾਲਾਂ ਦੀ।
ਬਿਲਕੁਲ।
ਉਦੋਂ ਜ਼ਿਆਦਾਤਰ ਪੜ੍ਹਨ ਦੀ ਉਮਰ ਹੁੰਦੀ ਹੈ ਤੇ ਤੁਸੀਂ।
ਪੜ੍ਹਦੇ ਸੀਗੇ, ਪੇਪਰ ਦਿੰਦੇ, ਪੰਜਵੀਂ 'ਚ ਸੀਗਾ ਉਦੋਂ ਮੈਂ।
ਅੱਛਾ ਅੱਛਾ ਜੀ,
ਸਾਡੇ ਭੂਆ ਦੇ ਮੁੰਡੇ ਦੀ ਡੈਥ ਹੋ ਗਈ ਸੀ, ਫਾਦਰ ਹੁਣੀ ਫਿਰ ਉੱਧਰ ਨੂੰ ਜਾਣਾ ਪੈ ਗਿਆ, ਫਿਰ ਰੇਹੜੀ ਤੇ ਮੈਨੂੰ ਫਿਰ ਖੜਾ ਕਰਕੇ ਗਏ ਉਹ।
ਅੱਛਾ ਜੀ, ਜੀ, ਕਿਆ ਬਾਤ ਹੈ ਜੀ। ਤੇ ਅੱਛਾ ਬਾਈ ਜੀ, ਤੁਸੀਂ ਤਾਂ ਫਿਰ ਨੂਰਮਹਿਲ ਨੂੰ ਬੱਚੇ ਤੋਂ ਲੈ ਕੇ ਜਵਾਨ ਹੁੰਦੇ ਤੱਕ ਸਭ ਕੁਝ ਦੇਖਿਆ ਤੁਸੀਂ।
ਉਸ ਟਾਈਮ ਸਭ ਨੂੰ ਦੇਖਿਆ ਜੀ, ਬਿਲਕੁਲ।
ਓਕੇ ਜੀ। ਤੇ ਜਿਹੜੇ ਨੂਰਮਹਿਲ ਸਰਾਂ ਦੇ ਵਿੱਚ ਦੀ ਕੋਈ ਦਰਵਾਜ਼ਾ ਹੁੰਦਾ ਸੀ, ਕੋਈ ਰੋਡ ਹੁੰਦਾ ਸੀ?
ਦਰਵਾਜ਼ਾ ਹੁਣ ਵਿੱਚ ਦੀ ਰਾਹ ਸੀ, ਜਾਂਦੇ ਰਹੇ ਅਸੀਂ ਸਕੂਲ ਨੂੰ, ਪੜ੍ਹਨਾ ਆਉਂਦੀ ਜਾਣਾ ਬਿਲਕੁਲ।
ਅੱਛਾ ਜੀ, ਕਿਆ ਬਾਤ ਹੈ ਜੀ।
ਹਾਂ, ਵਿੱਚ ਦੀ ਜਾਂਦੇ ਸੀ ਸਕੂਲ ਦੇ ਵਿੱਚ, ਥਾਣਾ ਹੁੰਦਾ ਸੀਗਾ, ਸਕੂਲ ਹੁੰਦਾ ਸੀ ਵਿੱਚ, ਗੌਰਮੈਂਟ ਸਕੂਲ, ਹਾਈ ਸਕੂਲ ਵਿੱਚੇ ਹੀ ਹੁੰਦਾ ਸਰਾਂ ਦੇ।
ਅੱਛਾ ਜੀ, ਅੱਛਾ, ਹੂੰ, ਵਾਹ ਜੀ ਵਾਹ, ਕਿਆ ਬਾਤ ਹੈ। ਪਹਿਲਾਂ ਤੁਹਾਨੂੰ ਮੈਂ ਬਾਈ ਹੁਣਾਂ ਦੀ ਇੱਕ ਰੇਹੜੀ ਦਿਖਾ ਦਾਂ। ਬਾਈ ਹੁਣਾਂ ਨੇ ਰੇਹੜੀ ਤੋਂ ਹੀ ਕਾਫੀ ਦੇਰ ਤੋਂ ਸ਼ੁਰੂ ਤੇ ਰੇਹੜੀ ਤੇ ਹੀ ਕੰਮ ਕਰ ਰਹੇ ਨੇ। ਆਹ ਗੋਲ ਗੱਪੇ ਹੁੰਦੇ ਆ ਇਹਨਾਂ ਦੀ, ਮਤਲਬ ਗੋਲ ਗੱਪਿਆਂ ਦੀ ਕੁਆਲਿਟੀ ਇੰਨੀ ਵਧੀਆ ਆ ਵੀ ਮਤਲਬ ਵੀ ਪੂਰੇ ਨੂਰਮਹਿਲ ਦੇ ਵਿੱਚ ਇੱਕ ਨੰਬਰ ਤੇ ਆ। ਬਾਈ ਜੀ, ਜਿਹੜਾ ਤੁਸੀਂ ਪਾਣੀ ਬਣਾਉਂਦੇ ਹੋ, ਤੁਹਾਡੀ ਇੱਕ ਸਪੈਸ਼ਲਿਸਟ ਆ ਵੀ ਤੁਸੀਂ ਪਾਣੀ ਬਣਾਉਂਦੇ ਹੋ ਆਟੇ ਉਹ ਦੂਜੇ ਭਾਂਡੇ 'ਚ, ਇਮਲੀ ਦਾ ਤੇ ਮਿੱਟੀ ਦੇ ਭਾਂਡੇ ਦੇ ਵਿੱਚ,
ਹਾਂਜੀ, ਇਮਲੀ ਮਿੱਟੀ ਦੇ ਭਾਂਡੇ, ਮਿੱਟੀ ਦੇ ਭਾਂਡੇ 'ਚ, ਮਿੱਟੀ ਦੇ ਭਾਂਡੇ, ਸ਼ੁਰੂ ਤੋਂ ਮਿੱਟੀ ਦਾ ਭਾਂਡਾ।
ਤੇ ਇਹਦੇ ਨਾਲ ਕੋਈ ਅਲੱਗ ਟੇਸਟ ਨਿਕਲਦਾ ਜਾਂ ਕਿਵੇਂ?
ਇਹ ਸਵਾਦ ਵਧੀਆ ਰਹਿੰਦਾ ਪੇਟ ਲਈ, ਹਾਜ਼ਮੇ ਲਈ ਬਹੁਤ ਵਧੀਆ ਇਹ, ਪੇਟ ਲਈ ਬਹੁਤ ਵਧੀਆ ਪਾਣੀ ਘੜੇ ਦਾ,
ਅੱਛਾ ਜੀ, ਅੱਛਾ, ਪੇਟ ਲਈ ਪਾਣੀ ਵਧੀਆ ਹੁੰਦਾ ਇਹ।
ਬਹੁਤ ਵਧੀਆ ਹੁੰਦਾ ਹੈ। ਹਾਂ
ਕਿਆ ਬਾਤ ਹੈ ਜੀ, ਕਿਆ ਬਾਤ ਹੈ। ਤੇ ਬਾਈ ਜੀ, ਜਦੋਂ ਤੁਸੀਂ ਇੱਥੇ ਆਹ ਜਿਹੜਾ ਤੁਹਾਡਾ ਮੇਨ ਅੱਡਾ ਸੀਗਾ, ਸ਼ੁਰੂ ਤੋਂ ਇਹ ਅੱਡਾ ਰਿਹਾ ਤੁਹਾਡਾ, ਤੇ ਇਸ ਟਾਈਮ ਜਦੋਂ ਤੁਸੀਂ ਇੱਥੇ ਸ਼ੁਰੂਆਤ ਕੀਤੀ, ਉਦੋਂ ਇੱਥੇ ਬਾਜ਼ਾਰ ਦੇ ਹਾਲਾਤ ਕੀ ਸੀਗੇ ਉਦੋਂ?
ਹਾਂਜੀ, ਇਹ ਹੀ ਹੈ ਬਾਜ਼ਾਰ, ਸ਼ੁਰੂ ਤੋਂ ਇਹ ਹੀ ਹੈ। ਹਾਂ, ਬਾਜ਼ਾਰ ਬਿਲਕੁਲ ਰੌਣਕ ਘੱਟ ਹੁੰਦੀ ਸੀ ਉਦੋਂ, ਬੰਦੇ ਵਧੀਆ ਹੁੰਦੇ ਸੀ, ਬਹੁਤ ਵਧੀਆ ਹੁੰਦੇ ਸੀ।
ਅੱਛਾ ਜੀ, ਅੱਛਾ ਜੀ, ਓਕੇ।
ਹਾਂ, ਉਦੋਂ 35, 40, 50 ਰੁਪਏ ਵੱਟਣੇ ਅਸੀਂ, 50 ਕੁ ਰੁਪਏ ਵੱਧ ਤੋਂ ਵੱਧ।
ਉਸ ਟਾਈਮ ਦਿਹਾੜੀ ਕਿੰਨੀ ਕੁ ਪੈਂਦੀ ਹੁੰਦੀ ਸੀ? 50 ਰੁਪਏ। ਤੇ ਮਤਲਬ 50 ਰੁਪਏ 'ਚ ਪੂਰੀ ਸੰਤੁਸ਼ਟੀ ਸੀ।
ਬਹੁਤ ਵਧੀਆ ਹੁੰਦਾ ਸੀ ਖਰਚਾ, ਸਮਾਨ ਸਸਤਾ ਸੀਗਾ, ਖਰਚਾ ਵਧੀਆ ਹੋ ਜਾਂਦਾ ਸੀ 50 ਰੁਪਏ 'ਚ।
ਕਿਆ ਬਾਤ ਹੈ ਜੀ। ਤੇ ਅੱਜ ਦੇ ਟਾਈਮ 'ਚ ਬਾਈ ਜੀ ਹੁਣ ਕਿੰਨੀ ਸੇਲ ਹੋ ਜਾਂਦੀ ਹੈ?
2000, 1500, ਵੱਧ ਵੀ ਘੱਟ ਵੀ, ਵੱਧ ਵੀ ਜਾਂਦੀ, ਘੱਟ ਵੀ ਜਾਂਦੀ ਹੈ।
ਅੱਛਾ ਅੱਛਾ, ਹੁਣ ਇੱਕ ਚੀਜ਼ ਦੱਸਿਓ, ਉਸ ਟਾਈਮ ਦੇ 35-40 ਰੁਪਏ ਜਿਹੜੇ ਜ਼ਿਆਦਾ ਵਧੀਆ ਸੀ ਕਿ ਅੱਜ ਦੇ?
ਜਦ ਵਧੀਆ ਸੀ ਉਹ ਵਧੀਆ ਸੀ, ਉਹ ਬਹੁਤ ਬਹੁਤ ਵਧੀਆ ਸੀ।
ਕੀ ਬਾਤ ਹੈ।
ਖਾਣ ਪੀਣ ਨੂੰ ਨੈਚੁਰਲ ਸੀਗਾ, ਵਧੀਆ ਸੀ ਖਾਣ ਪੀਣ ਨੂੰ ਵੀ।
ਮਤਲਬ ਉਸ ਟਾਈਮ, ਹਾਂਜੀ, ਉਸ ਟਾਈਮ ਪਿਆਰ ਵੀ ਸੀ ਲੋਕਾਂ ਦੇ ਵਿੱਚ ਹਨਾ ਆਪਸ ਵਿੱਚ,
ਹੁਣ ਤਾਂ ਪਿਆਰ ਸੀਗਾ, ਹਾਂ ਬਿਲਕੁਲ, ਸਾਰਿਆਂ ਦਾ ਪਿਆਰ ਸੀ।
ਕਦੀ ਕੋਈ ਕਿਸੇ ਨੂੰ ਉੱਚਾ ਨੀਵਾਂ ਨਹੀਂ ਦਿਖਾਉਂਦੇ ਸੀਗੇ।
ਨਾ ਨਾ ਨਾ, ਕੋਈ ਵੀ ਨਹੀਂ। ਸਾਡੇ ਗੁਆਂਢ ਸੀਗੇ ਖੋਸਲੇ, ਬਹੁਤ ਪਿਆਰ ਸੀ ਸਾਡਾ।
ਹਾਂਜੀ, ਕੀ ਬਾਤ ਹੈ, ਕੀ ਬਾਤ ਹੈ ਜੀ।
ਜਤਿੰਦਰ ਕੁਮਾਰ ਖੋਸਲਾ ਘੋਲਾ ਹੁੰਦਾ ਸੀ, ਸੁਰਿੰਦਰ ਹੋਣੀ ਹੁੰਦੇ ਸੀ, ਪੁਰਸ਼ੋਤਮ ਲਾਲ ਹੁੰਦਾ ਸੀ ਛੋਟਾ ਪ੍ਰਭਾਕਰਾਂ ਦਾ।
ਹਾਂਜੀ ਜੀ, ਵਾਹ ਜੀ ਵਾਹ।
ਬਹੁਤ ਪਿਆਰ ਸੀ ਉਹਨਾਂ ਦਾ, ਸਾਡਾ ਘਰ ਵਾਂਗੂ ਹੀ ਸੀ।
ਅੱਛਾ ਬਾਈ ਜੀ, ਇੱਕ ਚੀਜ਼ ਸਾਨੂੰ ਹੋਰ ਪਤਾ ਲੱਗੀ ਵੀ ਤੁਸੀਂ ਜੋ ਵੀ ਘਰ-ਬਾਰ ਬਣਾਇਆ, ਤੁਸੀਂ ਜੋ ਵੀ ਗੁਜ਼ਰ ਬਸਰ ਕੀਤਾ, ਜੋ ਵੀ ਆਪਣੇ ਆਪ ਨੂੰ ਸਟੈਂਡ ਕੀਤਾ, ਤੁਸੀਂ ਇਸੇ ਰੇਹੜੀ ਤੋਂ ਕੀਤਾ ਜੀ।
ਹਾਂਜੀ, ਇੱਥੋਂ ਇੱਥੋਂ ਕੀਤਾ।
ਕੀ ਬਾਤ ਹੈ ਜੀ। ਤੇ ਫਾਦਰ ਸਾਹਿਬ ਨੇ ਤੁਹਾਨੂੰ ਜਦੋਂ ਜ਼ਿੰਮੇਵਾਰੀ ਦਿੱਤੀ ਉਦੋਂ ਕਿੰਨੀ ਉਮਰ ਸੀ ਤੁਹਾਡੀ?
ਮੰਮੀ ਦੇ ਉਦੋਂ ਮੇਰੀ ਕੋਈ 18 ਕੁ ਸਾਲ ਦੀ ਹੋਊਗੀ।
18 ਕੁ ਸਾਲ ਦੀ। ਤੇ ਜਦੋਂ ਫਾਦਰ ਸਾਹਿਬ ਕਹਿੰਦੇ ਵੀ ਹੁਣ ਭਾਈ, ਅੱਛਾ, ਓ ਹੋ ਹੋ,
ਐਕਸੀਡੈਂਟ ਹੋ ਗਿਆ ਸੀ ਫਾਦਰ ਸਾਹਿਬ ਦਾ, ਐਕਸੀਡੈਂਟ ਹੋ ਗਿਆ ਸੀ। ਉਦੋਂ ਤੋਂ ਫਿਰ ਮੈਂ ਇੱਥੇ ਰੈਗੂਲਰ ਲਾਉਣ ਲੱਗ ਪਿਆ ਸੀ 80 ਦੇ ਵਿੱਚ।
ਅੱਛਾ, 80 ਦੇ ਵਿੱਚ।
ਹਾਂ
ਤੇ ਉਦੋਂ ਬਾਅਦ ਫਿਰ ਜਦੋਂ ਤੁਸੀਂ ਗੋਲ ਗੱਪੇ ਸ਼ੁਰੂ ਕੀਤੇ ਸੀਗੇ, ਔਖਾ ਹੋ ਗਿਆ ਸੀ ਕਿ ਗੋਲ ਗੱਪੇ ਬਣਾਉਣੇ ਵੀ ਆਪ, ਸਭ ਕੁਝ ਆਪ ਕਰਨਾ ਸੀ?
ਹਾਂ, ਉਦੋਂ ਫਿਰ ਭੈਣਾਂ ਹੁੰਦੀਆਂ, ਮੰਮੀ ਡੈਡੀ ਹੁੰਦੇ ਸੀਗੇ ਨਾਲ, ਹੈਲਪ ਕਰੀ ਜਾਣੀ ਉਹਨਾਂ ਨੇ।
ਅੱਛਾ, ਓਕੇ,
ਵੀ ਹੁਣ ਫਿਰ ਆਪ ਕਰਨਾ ਪੈਂਦਾ ਸਭ ਕੁਝ, ਆਪ ਕਰਨਾ ਪੈਂਦਾ।
ਸਭ ਕੁਝ ਆਪ ਕਰਨਾ ਪੈਂਦਾ। ਹੁਣ ਫੈਮਿਲੀ ਵਿੱਚ ਤੁਹਾਡੀ ਲੈਗਸੀ ਸਾਂਭਣ ਲਈ ਕੋਈ ਹੈ ਪਿੱਛੇ?
ਹਾਂ, ਨਹੀਂ ਕੋਈ ਨਹੀਂ ਹੈ ਹੁਣ।
ਅੱਛਾ,
ਬੇਟਾ ਆ, ਉਹ ਫਰਨੀਚਰ ਦਾ ਕਰਦਾ ਹੁਣ, ਨਹੀਂ ਕਰਨਾ।
ਅੱਛਾ ਜੀ,
ਮਿਹਨਤ ਬਹੁਤ ਆਉਂਦੀ ਆ।
ਅੱਛਾ ਜੀ,
ਸਵੇਰ ਨੂੰ 5 ਵਜੇ ਉੱਠਣਾ ਪੈਂਦਾ, 4-5 ਵਜੇ, ਰਾਤ ਨੂੰ 10-11 ਵੱਜ ਜਾਂਦੇ ਆ।
ਕੀ ਬਾਤ ਹੈ। ਮਤਲਬ ਇਹ ਜਦ ਤੱਕ ਤੁਸੀਂ ਬੈਠੇ ਹੋ ਤਦ ਤੱਕ ਸਾਨੂੰ ਗੋਲ ਗੱਪੇ ਮਿਲਣੇ ਆ, ਤੇ ਅਸੀਂ ਤਾਂ ਬਸ ਇਹੀ ਅਰਦਾਸ ਕਰਦੇ ਵੀ ਤੁਹਾਡੀ ਉਮਰ 150 ਸਾਲ ਹੋਵੇ।
ਉਹਨੇ ਚੱਕਰ ਹੈ ਬਿਲਕੁਲ। <laughs> ਤੁਰਦਾ ਫਿਰਦਾ ਰਵੇ, ਉਮਰ ਨਹੀਂ, ਬੰਦਾ ਤੁਰਦਾ ਫਿਰਦਾ ਰਵੇ ਬਸ।
ਤੁਰਦੇ ਫਿਰਦੇ 150 ਨਹੀਂ, 150 ਸਾਲ ਵੀ ਹੋਵੇ, ਤੁਰਦੇ ਫਿਰਦੇ ਵੀ ਹੋਵੋ, ਤੇ ਜਿਹੜੇ ਸਾਨੂੰ ਗੋਲ ਗੱਪੇ 150 ਸਾਲ ਤੱਕ ਚੱਲਦੇ ਰਹਿਣ।
ਹਾਂ ਹਾਂ ਬਿਲਕੁਲ, ਹਾਂ, <laughs>
ਸਾਡੇ ਤੋਂ ਜਾਣ ਤੋਂ ਬਾਅਦ ਬੇਸ਼ੱਕ ਜਦੋਂ ਮਰਜ਼ੀ ਚੱਲ ਜਾਓ, ਸਾਡੇ ਤੋਂ ਪਹਿਲਾਂ ਨਾ ਜਾਇਓ ਜੀ।
ਉਮਰ ਉਨੀ ਚਾਹੀਦੀ, ਸਰੀਰ ਚੱਲਦਾ ਰਵੇ ਬਸ।
ਜੀ ਜੀ ਜੀ।
ਬਿਲਕੁਲ।
ਤੇ ਬਾਈ ਜੀ ਦਿਖਾਓ, ਪਾਣੀ ਦਿਖਾਓ ਜੀ ਪਹਿਲਾਂ ਫਿਰ ਅੱਜ ਆਪਣਾ ਤੁਹਾਡਾ।
ਇਹ ਪਿਓਰ ਇਮਲੀ ਦਾ ਪਾਣੀ ਹੈ, ਪਿਓਰ ਇਮਲੀ, ਜੀਰਾ, ਕਾਲੀ ਮਿਰਚ ਆਪਣਾ ਹੀ ਪਿਹਾ ਕੇ ਪਾਈ ਦਾ।
ਅੱਛਾ, ਪਿਓਰ ਇਮਲੀ ਦਾ ਪਾਣੀ ਹੈ ਜੀ। ਅੱਛਾ ਜੀ, ਓਕੇ,
ਆਪ ਆਪ ਹੀ, ਬਾਜ਼ਾਰੋਂ ਨਹੀਂ, ਸਾਬਤਾ ਹੀ ਲੈਣਾ ਮਸਾਲਾ, ਆਪ ਕੁੱਟਣਾ ਘਰ।
ਅੱਛਾ ਜੀ, ਠੀਕ ਹੈ ਜੀ, ਕੀ ਬਾਤ ਹੈ, ਵਾਹ ਜੀ ਵਾਹ।
ਹਾਂ, ਪਿਓਰ ਇਮਲੀ ਦਾ ਹੀ ਹੈ।
ਤੇ ਬਾਈ ਪਹਿਲਾਂ ਤਾਂ ਐਡਰੈਸ ਦੱਸੀਏ ਆਪਾਂ ਛੋਟਾ ਜਿਹਾ ਕਿਉਂਕਿ ਦਰਸ਼ਕਾਂ ਨੂੰ।
ਚੀਮਾ ਬਾਜ਼ਾਰ, ਚੀਮਾ ਬਾਜ਼ਾਰ ਨੂਰਮਹਿਲ,
ਅੱਛਾ ਜੀ, ਚੀਮਾ ਬਾਜ਼ਾਰ ਨੂਰਮਹਿਲ, ਤੇ ਜੇ ਇੱਧਰੋਂ ਸਰਾਂ ਵਾਲੇ ਪਾਸੇ ਆਉਣਾ ਤਾਂ ਕਿੱਧਰ ਦੀ ਆਇਆ ਜਾਣਾ?
ਸਬਜ਼ੀ ਮੰਡੀ ਨਾਲ ਦੀ, ਬਿਲਕੁਲ ਵਿੱਚ, ਹਾਂ, ਲੰਬੇ ਬਾਜ਼ਾਰ ਦੇ ਮੋੜ ਦੇ ਉੱਤੇ ਹੀ ਹੈ।
ਸਬਜ਼ੀ ਮੰਡੀ ਦੇ ਵੱਲ ਦੀ ਵਿੱਚ ਦੀ ਹੋ ਕੇ ਚੀਮਾ ਬਾਜ਼ਾਰ ਦੇ ਬਿਲਕੁਲ ਬਾਹਰਲੇ ਪਾਸੇ ਮੋੜ ਦੇ ਉੱਤੇ ਹੈ ਜੀ। ਟਾਈਮਿੰਗ ਕੀ ਹੈ ਜੀ ਆਪਣੀ?
2 ਤੋਂ 9, 2 ਵਜੇ ਤੋਂ 9 ਵਜੇ ਤੇ 9 ਵਜੇ ਤੱਕ।
ਸਵੇਰੇ 2 ਵਜੇ ਤੋਂ, ਦੁਪਹਿਰੇ 2 ਵਜੇ ਤੋਂ ਲੈ ਕੇ ਰਾਤ 9 ਵਜੇ ਤੱਕ। ਤੇ ਛੁੱਟੀ ਕੋਈ ਐਤਵਾਰ ਵਾਲੇ ਦਿਨ ਪ੍ਰੋਪਰ ਛੁੱਟੀ ਹੈ ਜੀ।
ਛੁੱਟੀ ਸੰਡੇ, ਐਤਵਾਰ ਛੁੱਟੀ। ਛੁੱਟੀ।
ਕਿਆ ਬਾਤ ਹੈ ਜੀ। ਮੈਂ ਜੀ ਉਹਨਾਂ ਪਰਲੇ ਪਾਸੇ ਮੈਨੂੰ ਉਹ ਆਪਣਾ ਜਿਹੜਾ ਤੁਹਾਡਾ ਭਾਂਡੇ ਵਾਲਾ ਉਹ ਵੀ ਦਿਖਾਓ ਜਰਾ, ਉਹਦੇ ਵਿੱਚ ਕੀ ਹੁੰਦਾ ਹੈ। ਕਿਆ ਬਾਤ ਹੈ। ਆਹ ਹੈ ਜੀ ਇਹਨਾਂ ਦਾ ਭਾਂਡੇ ਦਾ ਬਰਤਨ। ਤੇ ਬਾਈ ਜੀ ਇਹਦੇ ਵਿੱਚ ਮੈਨੂੰ ਦਿਖਾਇਓ ਜਰਾ ਪਾਣੀ ਇਹ 'ਚ ਕਿਵੇਂ ਦਾ ਹੁੰਦਾ। ਅੱਛਾ, ਇਹ ਵੀ ਕਿਉਂ, ਕਿਆ ਬਾਤ ਹੈ।
ਪਿਓਰ ਇਮਲੀ ਦਾ ਜਾਂ ਜੀਰਾ, ਧਨੀਆ, ਪੂਦਨਾ।
ਅੱਛਾ,
ਦੱਸੋ ਦੱਸੋ।
ਇਹਨੂੰ ਫਿਰ ਪਾਣੀ ਨੂੰ ਮਿਕਸ ਕਰਦੇ ਹੋ, ਕਿਸੇ ਮਿਕਸ ਕਰਕੇ ਦਿੰਦੇ ਹੋ ਜਾਂ ਇਕੱਲਾ ਹੀ ਪਿਓਰ ਪਾਣੀ ਹੁੰਦਾ ਸਾਰਾ ਇਹ?
ਇਹ ਇਕੱਲਾ ਇਮਲੀ ਦਾ ਪਾਣੀ ਆ, ਮਿੱਠੀ ਚਟਨੀ ਵੱਖਰੀ ਹੁੰਦੀ ਨਾਲ।
ਅੱਛਾ ਜੀ, ਵਾਹ ਜੀ ਵਾਹ, ਕਿਆ ਬਾਤ ਹੈ,
ਇਮਲੀ, ਜੀਰਾ, ਕਾਲੀ ਮਿਰਚ, ਪੂਦਨਾ, ਧਨੀਆ, ਹਰੀ ਮਿਰਚ, ਇਹ ਸਭ ਕੁਝ ਮਿਕਸ ਹੀ ਹੁੰਦਾ।
ਵਾਹ ਜੀ ਵਾਹ, ਬਹੁਤ ਵਧੀਆ ਜੀ। ਤੇ ਆਹ ਇੱਧਰ ਗੋਲ ਗੱਪੇ ਦਿਖਾ ਦਈਏ ਤੁਹਾਨੂੰ ਬਾਈ ਹੁਣਾਂ ਦੇ। ਤੇ ਆਟੇ ਵਾਲੇ ਤੇ ਸੂਈ ਵਾਲੇ ਮਿਕਸ ਹੁੰਦੇ ਆ।
ਤੇ ਚਲੋ ਜਦ ਤੱਕ ਇੱਕ ਮੈਂ ਹੋਰ ਸ਼ਖਸੀਅਤ ਨੂੰ ਤੁਹਾਨੂੰ ਮਿਲਾ ਦੇਵਾਂ, ਕਿਉਂਕਿ ਜਿਨ੍ਹਾਂ ਨੇ ਸਾਡੇ ਕੋਲ ਸਾਨੂੰ ਬਾਈ ਹੁਣਾਂ ਨੂੰ ਕੋਲੋਂ ਟਾਈਮ ਲੈ ਕੇ ਦਿੱਤਾ, ਇਹ ਹੈਗਾ ਜੀ ਸਾਡੇ ਕਾਲੜਾ ਸਾਹਿਬ।
ਛੇ
ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਸਰ?
ਸਤਿ ਸ਼੍ਰੀ ਅਕਾਲ ਜੀ ਰੰਧਾਵਾ।
ਠੀਕ ਠਾਕ ਹੋ ਜੀ?
ਠੀਕ ਹੈ ਸਰ, ਬਹੁਤ ਵਧੀਆ ਜੀ, ਬਹੁਤ ਵਧੀਆ।
ਪਹਿਲਾਂ ਮੈਨੂੰ ਦੱਸੋ ਵੀ ਤੁਸੀਂ ਗੋਲਗੱਪੇ ਕਿੰਨੇ ਦਿਨਾਂ ਬਾਅਦ ਖਾ ਕੇ ਜਾਂਦੇ ਇਹਨਾਂ ਕੋਲੋਂ?
ਮੈਂ ਤਾਂ ਜੀ ਬਸ ਹਫਤੇ 'ਚ ਇੱਕ ਦੋ ਵਾਰੀ ਹੋ ਜਾਂਦਾ ਜੀ।
ਅੱਛਾ ਜੀ,
ਹਾਂ, ਬੜਾ ਸਾਡਾ ਪਿਆਰ ਆ, ਅਸੀਂ ਇਕੱਠੇ ਖੇਡਦੇ ਵੀ ਰਹੇ ਹਾਂ ਅਤੇ ਮੇਰੇ ਵੱਡੇ ਭਾਈ ਸਾਹਿਬ ਨਾਲ ਇਹ ਪੜ੍ਹਦੇ, ਕਲਾਸ ਫੈਲੋ ਆ, ਉਦੋਂ ਤੋਂ ਅਸੀਂ ਬਚਪਨ ਤੋਂ ਹੀ ਜਾਣਦੇ ਹਾਂ।
ਅੱਛਾ ਜੀ, ਕੀ ਬਾਤ ਹੈ
ਇਹ ਵਾਕਈ ਜੋ ਇਹਨਾਂ ਨੇ ਗੱਲ ਕਹੀ ਹੈ, ਤੁਸੀਂ ਦੇਖੋ ਇਹਨਾਂ ਦੀ ਚਿਹਰੇ ਦੀ ਸਮਾਈਲ ਵੀ ਤੁਹਾਨੂੰ ਕੋਈ ਲੱਗਾ ਹੋਵੇ, ਹਮੇਸ਼ਾ ਐਵਰਗਰੀਨ ਬੰਦੇ ਆ, ਇੱਦਾਂ ਹੀ ਰਹਿੰਦੇ ਆ, ਗਾਹਕ ਨਾਲ ਫਾਲਤੂ ਗੱਲ ਨਹੀਂ, ਆਪਣਾ ਜਿੰਨਾ ਇਹਨਾਂ ਨੇ ਕੀਤਾ ਆ।
ਜੀ, ਬਿਲਕੁਲ ਬਿਲਕੁਲ, ਹਾਂਜੀ ਹਾਂਜੀ, ਹਾਂ, ਹੂੰ
ਔਰ ਸਭ ਤੋਂ ਵੱਡੀ ਗੱਲ ਆ, ਮੈਨੂੰ ਯਾਦ ਆ ਵੀ ਜਿੱਦਾਂ ਇਹਨਾਂ ਨੇ ਦੱਸਿਆ, ਇਹ ਪੰਜਵੀਂ ਛੇਵੀਂ 'ਚ ਪੜ੍ਹਦੇ ਸੀ ਅਤੇ ਘਰ ਦੇ ਵਿੱਚ ਹਾਲਾਤ ਉਦੋਂ ਇੱਦਾਂ ਹੀ ਸੀ, ਮਿਹਨਤਕਸ਼ ਲੋਕ ਜਿੱਦਾਂ ਹੁੰਦੇ ਆ।
ਜੀ, ਹੂੰ,
ਅਤੇ ਇਹਨਾਂ ਨੇ ਫਿਰ ਰੰਧਾਵਾ ਸਾਹਿਬ ਫਾਦਰ ਸਾਹਿਬ ਦਾ ਮੇਰੇ ਨਾਲ ਜ਼ਿਕਰ ਹੁੰਦਾ ਰਹਿੰਦਾ ਵੀ ਸਾਥ ਦੇਣਾ ਸ਼ੁਰੂ ਕਰਤਾ। ਦੇਖੋ 10-12 ਸਾਲ ਦਾ ਬੱਚਾ ਹੁੰਦਾ ਪੰਜਵੀਂ ਕਲਾਸ ਦਾ, ਉਦੋਂ ਤੋਂ ਜ਼ਿੰਦਗੀ ਦੇ ਨਾਲ ਆਪਣੀ ਭੈਣਾਂ ਦੀ ਕਬੀਲਦਾਰੀ, ਗਾਂਹ ਬੱਚਿਆਂ ਦੀ, ਭਰਾ ਦੀ ਛੋਟੇ ਦੀ, ਉਹਨੂੰ ਕੰਮ ਸਿਖਾਇਆ, ਪੜ੍ਹਾਇਆ ਬੱਚਿਆਂ ਨੂੰ।
ਬਿਲਕੁਲ, ਹੂੰ,
ਅਤੇ ਇਹਨਾਂ ਦੇ ਬੱਚੇ ਵੀ ਪੜ੍ਹੇ ਲਿਖੇ ਆ। ਦੇਖੋ ਜਿੱਦਾਂ ਇਹਨਾਂ ਨੇ ਤੁਹਾਨੂੰ ਦੱਸਿਆ ਵੀ ਸਾਡੇ ਘਰ 'ਚ ਹੋਰ ਕਿਸੇ ਨੇ ਇਸ ਕੰਮ 'ਚ ਨਹੀਂ ਪੈਣਾ ਕਿਉਂਕਿ ਮਿਹਨਤ ਬਹੁਤ ਆ।
ਕੀ ਬਾਤ, ਹਾਂਜੀ, ਹੂੰ
ਸੋ ਅੱਜ ਦੀ ਜਿਹੜੀ ਤੁਹਾਡੀ ਇਹ ਵੀਡੀਓ ਇਹ ਵੀ ਸੰਦੇਸ਼ ਦਿੰਦੀ ਆ ਕਿ ਮਿਹਨਤ ਦੇ ਨਾਲ ਬੰਦਾ ਕਿਸੇ ਵੀ ਮੁਕਾਮ 'ਤੇ ਕੁਛ ਵੀ ਕਮਾ ਕੇ ਆਪਣਾ ਜੀਵਨ ਬਸਰ ਵਧੀਆ। ਇਹਨਾਂ ਦਾ ਮਕਾਨ ਆ ਲਿੰਟਡ, ਐਨ ਵਧੀਆ ਸਾਫ਼ ਸੁਥਰਾ, ਔਰ ਅੱਜ ਵੀ ਉਸੇ ਤਰ੍ਹਾਂ ਹੀ ਹੱਥੀਂ ਮਿਹਨਤ ਕਰਦੇ ਆ।
ਹੂੰ,
ਮੈਂ ਸਲੂਟ ਕਰਦਾ ਇੱਦਾਂ ਦੇ ਜਿਹੜੇ ਮਿਹਨਤਕਸ਼ ਲੋਕ ਆ, ਔਰ ਇਹ ਪ੍ਰੇਰਨਾ ਸਰੋਤ ਨੇ ਉਹਨਾਂ ਲੋਕਾਂ ਲਈ ਜਿਹੜੇ ਕਹਿੰਦੇ ਆ ਕਿ ਸਾਡੇ ਕੋਲ ਕੰਮ ਨਹੀਂ ਆ ਜਾਂ ਕਿੱਦਾਂ।
ਬਿਲਕੁਲ ਬਿਲਕੁਲ, ਕੰਮ
ਤੁਸੀਂ ਦੇਖਿਆ ਪ੍ਰਦੇਸ਼ਾਂ ਤੋਂ ਆ ਕੇ ਲੋਕ, ਹੋਰ ਰਾਜਾਂ ਤੋਂ ਆ ਕੇ ਕਿੰਨੇ ਸੈਟਲ ਆ ਇੱਥੇ, ਅਤੇ ਇਹਨਾਂ ਨੇ ਸਾਡੀ ਇਹ ਪਾਣੀ ਪੂਰੀ ਦੀ, ਗੋਲ ਗੱਪਿਆਂ ਦੀ ਵਿਰਾਸਤ ਨੂੰ ਜਿਹੜਾ ਸਾਂਭ ਕੇ ਰੱਖਿਆ।
ਹੂੰ, ਬਿਲਕੁਲ।
ਔਰ ਮੇਰਾ ਖਿਆਲ ਰਘੂ ਜੀ ਬਹੁਤ ਇੱਕ ਦੋ ਲੋਕ ਹੀ ਸੀ ਤੁਸੀਂ।
ਆ ਦੋ ਜਾਣੇ ਸੀ ਅਸੀਂ ਉਦੋਂ।
ਰੰਧਾਵਾ ਸਾਹਿਬ ਦੇਖੋ, ਇਹ ਵੀ ਗੱਲ ਦੱਸਣ ਵਾਲੀ ਆ,
ਅੱਛਾ ਜੀ ਸਰ, ਕੌਣ ਕੌਣ ਸੀ ਉਸ ਟਾਈਮ?
ਮੈਂ ਸੀ, ਬਦਾਮੀ ਸੀ, ਫਾਦਰ ਵੇਲੇ ਡੈਡੀ ਦਾ ਨਾਮ ਸੀ ਪਾਲਾ ਰਾਮ।
ਪਾਲਾ ਰਾਮ, ਓਕੇ ਜੀ।
ਹਾਂਜੀ, ਤੇ ਇੱਕ ਨਾਜਰ ਹੁੰਦਾ ਸੀ, ਨਾਜਰ ਹੁੰਦਾ ਸੀ।
ਅੱਛਾ, ਇੱਕ ਨਾਜਰ ਹੁੰਦਾ ਸੀ।
ਬੜੀ ਸਾਦਗੀ ਭਰਿਆ ਜੀ, ਬੜਾ ਦੇਖੋ ਸੈਟਅਪ ਕਿੰਨਾ ਸਾਦਾ ਆ, ਪਰ ਇਹ ਸਾਦੇ ਦੇ ਵਿੱਚ ਸਵਾਦ ਬਹੁਤ ਆ, ਕੁਆਲਿਟੀ ਵੀ ਆ, ਸਵਾਦ ਵੀ ਆ, ਪਿਓਰਟੀ ਵੀ ਆ।
ਬਿਲਕੁਲ ਬਿਲਕੁਲ, ਨਹੀਂ ਓਬਵੀਅਸਲੀ, ਹਾਂ ਇਹ ਗੱਲ ਪੱਕੀ ਹੈ ਜੀ,
ਹਾਂ, ਇਹ ਮੰਨਣੀ ਪਏਗੀ, ਜਿਹੜਾ ਬੰਦਾ ਇੱਕ ਵਾਰੀ ਗੋਲ ਗੱਪੇ ਖਾ ਲੈਂਦਾ, ਮੇਰਾ ਖਿਆਲ ਨਹੀਂ ਕਿਤੇ ਹੋਰ ਖਾਂਦਾ ਹੋਵੇਗਾ।
ਬਿਲਕੁਲ ਬਿਲਕੁਲ, ਇਹ ਗੱਲ ਪੱਕੀ ਹੈ ਜੀ।
ਸੋ ਤੁਸੀਂ ਅੱਜ ਇਹ ਬਹੁਤ ਵਧੀਆ ਉਪਰਾਲਾ ਕੀਤਾ ਬਈ।
ਨਹੀਂ ਜੀ ਨਹੀਂ, ਮੈਂ ਤਾਂ ਸਗੋਂ ਇਹ ਚੀਜ਼ ਆਪ ਕਹਿੰਦਾ ਵੀ thank you so much ਭਾਜੀ ਤੁਹਾਡਾ ਵੀ ਤੁਸੀਂ ਸਾਨੂੰ ਟਾਈਮ ਦਿੱਤਾ ਵੀ ਅਸੀਂ ਇੱਕ ਐਸੀ ਵਿਰਾਸਤ ਜਿਹੜੀ ਹੈ ਨੂਰਮਹਿਲ ਦੀ, ਜਿਹੜੀ ਅਸੀਂ ਅੱਜ ਇੱਕ ਆਪਣੇ ਦਰਸ਼ਕਾਂ ਸਾਹਮਣੇ ਸਾਂਝੀ ਕਰੀਏ, ਕਿਉਂਕਿ ਕਈਆਂ ਲੋਕਾਂ ਨੂੰ ਪਤਾ ਨਹੀਂ ਹੁੰਦਾ ਵੀ ਨੂਰਮਹਿਲ ਹੈ ਕੀ, ਹੈ ਨਾ?
Thank you. ਠੀਕ ਹੈ, ਨਹੀਂ ਪਤਾ। ਹਾਂ, ਬਿਲਕੁਲ।
ਤੇ ਅਸੀਂ ਹੁਣ ਚਾਹੁੰਦੇ ਵੀ ਨੂਰਮਹਿਲ ਨੂੰ ਇੰਨਾ ਕੁ ਉੱਚਾ ਕਰੀਏ ਵੀ ਲੋਕਾਂ ਨੂੰ ਪਤਾ ਲੱਗੇ ਵੀ ਹਾਂ ਵੀ ਇੱਕ ਨੂਰਮਹਿਲ ਸਰਾਂ ਸੀ ਤੇ ਦੂਜਾ ਸਾਡੇ ਸਭ ਤੋਂ ਪੁਰਾਣਾ ਨੂਰਮਹਿਲ ਦੇ ਰਘੂ ਸੀ।
ਗੋਲ ਗੱਪੇ
ਹਾਂ, ਤੁਸੀਂ ਦੇਖੋ,
ਗੋਲਗੱਪੇ, ਇੱਕ ਸਮੋਸੇ
ਇੱਕ।
ਤੁਸੀਂ ਰੰਧਾਵਾ ਸਾਹਿਬ ਹੋਰ ਦੇਖੋ ਬਈ ਅੱਧੀ ਸਦੀ ਹੋ ਗਈ ਇਸੇ ਤਰ੍ਹਾਂ ਹੀ, 50 ਸਾਲ ਦੇ ਕਰੀਬ ਇਹਨਾਂ ਨੂੰ ਹੋ ਗਿਆ ਇਸੇ ਤਰ੍ਹਾਂ ਹੀ ਮਿਹਨਤ ਮੁਸ਼ੱਕਤ ਕਰਦਿਆਂ ਨੂੰ, ਔਰ ਇਹਨਾਂ ਦੇ ਸਵਾਦ ਦੇ ਵਿੱਚ ਟੇਸਟ ਨਹੀਂ ਆਇਆ।
ਜੀ,
ਜਿੱਦਾਂ ਲੋਕ ਕਹਿੰਦੇ ਵੀ ਰੂਸ ਉਹਨਾਂ ਦੇ ਜਿਹੜੇ, ਹਾਂ ਫਰਕ ਨਹੀਂ ਆਇਆ ਜਾਂ ਪਿਆ ਨਹੀਂ ਫਰਕ, ਸੇਮ ਉਹੀ ਟੇਸਟ ਆ ਜੋ ਅਸੀਂ ਬਚਪਨ ਤੋਂ ਖਾਂਦੇ ਆਏ ਆ, ਉਹੀ ਟੇਸਟ ਅੱਜ ਵੀ ਆ ਜੀ।
ਸਵਾਦ ਵਿੱਚ ਫਰਕ ਨਹੀਂ ਪਿਆ, ਬਿਲਕੁਲ
ਸੋ ਰਘੂ ਜੀ ਤੁਸੀਂ ਵਧੀਆ ਵਧਾਈ ਦੇ ਪਾਤਰ ਆ। ਦੇਖੋ ਇੱਧਰ ਕੈਮਰਾ ਮਾਰੋ, ਗਾਹਕਾਂ ਦੀਆਂ ਕਿੱਦਾਂ ਲਾਈਨਾਂ, ਇਸੇ ਤਰ੍ਹਾਂ ਹੀ ਲੱਗਦੀਆਂ ਰਹਿੰਦੀਆਂ ਔਰ ਪ੍ਰਮਾਤਮਾ, ਜਿੱਦਾਂ ਤੁਸੀਂ ਕਿਹਾ, ਇਹਨਾਂ ਨੂੰ ਤੰਦਰੁਸਤੀ ਦੇਵੇ
Thank you, thank you.
ਬਿਲਕੁਲ ਬਿਲਕੁਲ,
ਤੇ ਲੋਕਾਂ ਦੇ ਸਵਾਦ ਦਾ ਇਸੇ ਤਰ੍ਹਾਂ ਹੀ ਧਿਆਨ ਰੱਖਦੇ ਰਹਿਣ।
ਸਹੀ ਗੱਲ ਹੈ, ਬਿਲਕੁਲ ਪੱਕੀ ਗੱਲ ਹੈ ਜੀ।
ਹਾਂਜੀ ਹਾਂਜੀ
ਭਾਈ ਇਹਨੂੰ ਦੇ ਦੇ ਕਰੇ ਭਾਈ ਨੂੰ ਦੱਸਣਾ ਵੀ ਇਹ ਕਿੰਨੇ ਸਵਾਦ।
ਹਾਂਜੀ ਬਾਈ ਜੀ, ਕਿਵੇਂ ਆ? ਪੂਰੇ ਘੈਂਟ?
ਇੱਕ ਨੰਬਰ, ਕਦੀ ਕੰਪਲੇਂਟ ਨਹੀਂ ਇਹਨਾਂ ਦੀ, ਨਾ ਕੋਈ ਇਦਾਂ ਨਹੀਂ ਕਿ ਤੇਜ਼ਾਬ ਪਾਣੀ ਨਾ
ਕਿਆ ਬਾਤ ਹੈ,
ਉਹ ਪਿੱਛੇ ਨੂੰ ਨਾ ਜਾ, ਖੱਜ ਚੱਕ ਚੱਕ
ਮਸਾਲਿਆਂ ਨਾਲ ਪਾਣੀ ਪੈ ਗਿਆ।
ਵਾਹ ਜੀ ਵਾਹ।
ਚੱਕ ਚੱਕ, ਦੱਸਣਾ
ਜੇ ਉਦਾਂ ਵੀ ਗੈਸ ਗੂਸ ਬਣੀ ਹੋਵੇ ਨਾ, ਪਾਣੀ ਪੀ ਲਈਏ,
ਨਹੀਂ, ਦੱਸਣਾ ਨਾ ਦੱਸ ਪੇ, ਗੋਲ ਗੱਪੇ ਖਾ ਲਾ।
ਅੱਛਾ, ਵਾਹ ਜੀ ਵਾਹ। ਲਓ ਜੀ, ਆਹ ਇੱਕ ਨਵੀਂ ਬਾਈ ਨੇ ਗੱਲ ਦੱਸ ਦਿੱਤੀ ਆ ਵੀ ਜੇ ਕਿਤੇ ਕੋਈ ਪੇਟ ਦੀ ਪ੍ਰੋਬਲਮ ਵੀ ਆਵੇ ਤਾਂ ਅਸੀਂ ਪਾਣੀ ਪੀ ਕੇ ਚੱਲ ਜਾਂਦੇ ਇਹਨਾਂ ਕੋਲੋਂ।
ਬਹੁਤ ਵਧੀਆ ਐਨ। ਹਾਂਜੀ, ਮੂੰਹ ਪੱਕਿਆ ਹੋਵੇ ਪਾਣੀ ਪੀ ਲਈਏ, ਮੂੰਹ ਵੀ ਸੈੱਟ ਹੋਵੇ।
ਓਹ ਕਿਆ ਬਾਤ ਹੈ ਜੀ। ਲਓ ਬਾਈ ਜੀ, ਅੱਧੇ ਦਾ ਕੰਮ ਤੁਸੀਂ ਡਾਕਟਰ ਵਾਲੇ ਕਰੀ ਜਾਂਦੇ ਹੋ। ਸੱਚੀ ਗੱਲ ਆ ਜੀ, ਵਾਕਈ ਬਾਈ ਹੁਣਾਂ ਦਾ ਚਿਹਰਾ ਬੜਾ ਸਮਾਈਲਿੰਗ ਆ, ਬਹੁਤ ਵਧੀਆ ਖੁਸ਼ ਦਿਲ ਨੇ ਤੇ ਅਸੀਂ ਚਾਹੁੰਦੇ ਇਦਾਂ ਹੀ ਇਹ ਖੁਸ਼ ਰਹਿਣ ਤੇ ਸਦਾ ਸਾਨੂੰ ਇਹ ਗੋਲਗੱਪੇ ਹੱਸਦੇ ਖੁਆਉਂਦੇ ਰਹਿਣ। ਤੇ ਬਾਈ ਜੀ ਵੀ ਹੁਣ ਚਲੋ ਫਿਰ ਮਾਸਟਰ ਜੀ, ਆਪਾਂ ਖਾਈਏ ਫਿਰ ਗੋਲਗੱਪੇ।
ਕੁੜੀ ਦੀ ਵੀ ਖਾ ਲਓ ਬਾਈ,
ਹਾਂਜੀ ਹਾਂਜੀ ਹਾਂਜੀ।
ਚਲੋ ਸਰ, ਫਿਰ ਸਾਨੂੰ ਵੀ ਖਿਲਾਓ ਜੀ ਗੋਲਗੱਪੇ ਹੁਣ।
ਲਓ,
ਇਹਦੀ ਵੀ ਖਾ ਲਓ ਭਾਈ।
ਕਿਹੜਾ ਚੈਨਲ ਹੈ ਜੀ?
ਕੁੜੀ ਆ ਵੀ ਆ ਕੁੜੀਏ,
ਆ ਦੇ ਆ ਦੇ,
ਕੁੜੀ ਡਰਦੀ ਆ, ਇਹ ਡਰਦੀ ਆ।
ਆ ਜਾ ਆ ਜਾ ਆ ਜਾ।
ਖਾ ਕਿੰਨੇ ਦੱਸ ਸਵਾਦ ਲੱਗਦੇ ਗੋਲ ਗੱਪੇ?
ਖਾਓ ਖਾਓ, ਕਿੰਨੇ ਖਾਣੇ ਆ? ਚਲੋ, ਕਿੱਦਾਂ ਲੱਗਦੇ ਗੋਲਗੱਪੇ?
ਦੱਸ ਭਾਈ ਨੂੰ, ਦੱਸ ਭਾਈ ਨੂੰ
ਲਓ,
ਕਿਵੇਂ ਲੱਗੇ?
ਸਵਾਦ ਲੱਗਦੇ।
ਇੱਕ ਹੋਰ ਲਓ, 20 ਰੁਪਏ
ਪੂਰੇ ਘੈਂਟ? ਕਿਆ ਬਾਤ ਹੈ।
ਚੈਨਲ ਕਿਹੜਾ YouTube ਤੇ ਜੀ?
ਚੈਨਲ ਆ ਜੀ ਪਿੰਡਾਂ ਵਾਲੇ ਵਲੌਗਰ।
ਪਿੰਡਾਂ ਵਾਲੇ ਮਾਡਲ ਬਲੌਗਰ, ਠੀਕ ਹੈ ਜੀ।
ਵਲੌਗਰ, ਹਾਂਜੀ। ਮਾਡਲ ਤੁਸੀਂ ਆ ਭਾਈ।
ਇਹਦਾ ਬਹੁਤ ਚੱਲਦਾ, ਲੱਖਾਂ ਵਿਊਅਰ ਆ ਇਹਨਾਂ ਦੇ। ਕਰੀਅਰ ਦਾ ਮਤਲਬ ਟੇਸਟ।
ਦੱਸ ਦੇ ਇੱਕ ਵਾਰੀ ਹੋਰ ਦੱਸ ਦੇ,
ਹਾਂਜੀ, ਪਹਿਲਾਂ ਤੁਸੀਂ ਟੇਸਟ ਕਰੋ ਜੀ, ਪਹਿਲਾਂ ਤੁਸੀਂ ਟੇਸਟ ਕਰੋ ਸਰ।
ਮੈਂ ਫੜਦਾ, ਤੁਸੀਂ ਖਾਓ।
ਇਹ ਵੀ ਹਫ਼ਤੇ ਬਾਅਦ ਖਾਣਾ ਹੀ ਦੱਸ ਦੇ, ਉਹਦੇ ਹਫ਼ਤੇ ਬਾਅਦ ਖਾਣਾ ਹੀ ਦੇ ਭਾਈ ਨੂੰ, ਭਾਈ ਨੂੰ ਦੱਸ।
ਕਿੱਥੇ ਸੰਗ ਦੀ ਬਹੁਤ ਆ ਇਹ।
ਲਓ ਜੀ,
ਸੰਗ ਦੀ ਸੰਗੀ ਦਾ ਨਹੀਂ ਹੁੰਦਾ ਇਹ, ਵੀਡੀਓ ਨੈਟ ਤੇ ਚੜ੍ਹਨੀ ਆ, ਨੈਟ ਤੇ ਚੜ੍ਹਨੀ।
ਹੈਲੋ,
ਹਫ਼ਤੇ ਬਾਅਦ ਖਾਣਾ ਹੀ ਦੱਸ ਦੇ।
ਪੂਰਾ ਘੈਂਟ ਆ ਜੀ, ਵਾਹ ਜੀ ਵਾਹ।
ਰਘੂ ਭਾਈ ਹੁਣ ਇੱਕ ਮਿੰਟ ਰੁਕ ਜਾ।
ਇਹ ਵੀ ਯਾਰ ਘੁਮਾ ਦੋ ਭਾਈ, ਉੱਥੇ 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 ਖੜੀ ਹੋ ਭਾਈ, ਇਹ ਦੇ ਦਿਓ।
ਹਾਂਜੀ ਪੁੱਤਰ, ਚੱਲ ਚੱਲ
ਹੋ ਗਏ ਗੋਲ ਗੱਪੇ ਇਹਦੇ?
ਹੋ ਗਏ।
ਇੱਕ ਤਾਂ ਹੋਰ ਦੇ ਦਿਓ
ਤੁਸੀਂ ਰੰਧਾਵਾ ਸਾਹਿਬ ਇੱਕ ਹੋਰ ਦੇਖਿਓ, ਖਸਤਾ ਕਿੰਨੇ ਆ, ਮੂੰਹ 'ਚ ਜਾਂਦੇ ਹੀ ਭੁਰ ਜਾਂਦਾ।
ਜੀ। ਜੀ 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 ਜੀ
ਔਰ ਪਾਣੀ ਦਾ ਵਾਕਈ ਨੈਚੁਰਲ ਟੇਸਟ ਹੈ, ਕੋਈ ਸਿੰਥੈਟਿਕ ਨਹੀਂ ਹੈ, ਕੋਈ ਮਿਲਾਵਟ ਨਹੀਂ ਹੈ।
ਜੀ,
ਜਿੱਦਾਂ ਅੱਜ ਕੱਲ੍ਹ ਤੇਜ਼ਾਬੀ ਪਦਾਰਥ ਪਾ ਕੇ ਅਲੱਗ-ਅਲੱਗ ਫਲੇਵਰ ਲੋਕਾਂ ਨੂੰ ਖਵਾਏ ਜਾਂਦੇ ਆ, ਬਿਲਕੁਲ ਪਿਓਰ ਇਮਲੀ ਦਾ ਜਿਹੜਾ ਟੇਸਟ ਤੁਹਾਨੂੰ ਆਏਗਾ।
ਕਿਆ ਬਾਤ।
ਸੋ ਬਹੁਤ ਵਧੀਆ, ਤੁਸੀਂ ਅੱਜ ਜਿਹੜਾ ਇਹ ਸਟਰੀਟ ਫੂਡ ਨੂੰ ਪ੍ਰਮੋਟ ਕੀਤਾ, ਬਹੁਤ ਧੰਨਵਾਦ।
ਤੇ ਅਸੀਂ ਜਦੋਂ ਬਾਈ ਹੁਣਾਂ ਕੋਲ ਆਉਂਦੇ ਹੁੰਦੇ ਸੀ ਨਾ, ਤੇ ਬਾਈ ਹੁਣਾਂ ਨੂੰ ਕਹਿੰਦੇ ਹੁੰਦੇ, ਬਾਈ ਸਾਡੇ ਲਈ ਗੋਲਗੱਪਾ ਵੱਡਾ ਰੱਖਿਓ।
ਵੱਡਾ ਰੱਖੀ ਆ,
ਅਸੀਂ ਸਪੈਸ਼ਲ ਕਹਿ ਕੇ ਬਾਈ ਹੁਣਾਂ ਕੋਲ ਵੱਡਾ ਗੋਲਗੱਪਾ ਮੰਗਦੇ ਹੁੰਦੇ ਵੀ ਬਾਈ ਸਾਨੂੰ ਵੱਡਾ ਗੋਲਗੱਪਾ ਦਿਓ, ਕਿਉਂਕਿ ਜਿਹੜਾ ਆਟੇ ਵਾਲਾ ਗੋਲਗੱਪੇ ਦਾ ਸਾਈਜ਼ ਬਾਈ ਹੁਣੀ। ਅੱਛਾ ਬਾਈ ਜੀ, ਅੱਜ ਦੇ ਟਾਈਮ 'ਚ ਜਿਹੜੇ ਗੋਲਗੱਪੇ ਰੈਡੀਮੇਡ, ਹਾਂ ਇਹ ਛੋਟਾ ਹੋ ਗਿਆ, ਅੱਛਾ ਰੈਡੀਮੇਡ ਹੋ ਗਿਆ ਚੀਜ਼ਾਂ ਨਾ, ਤੇ ਤੁਸੀਂ ਆਪਣੇ ਬਣਾਉਂਦੇ ਹੋ?
ਬਹੁਤ ਛੋਟਾ ਸਾਈਜ਼ ਆ ਹੁਣ, ਬਹੁਤ ਛੋਟਾ ਆ, ਰੈਡੀਮੇਡ ਆਉਂਦਾ ਉਹਨੇ ਆਪਣਾ ਹੀ ਬਣਾਈਦਾ।
ਵਾਹ ਜੀ ਵਾਹ, ਕਿਆ ਬਾਤ ਹੈ। ਜਿੱਥੇ ਅੱਜ ਕੱਲ੍ਹ ਲੋਕ ਹੋਰ ਪਾਸੇ ਚੇਂਜ ਹੋ ਗਿਆ, ਪਰ ਤੁਹਾਡਾ ਸੇਮ ਜਿਹੜੀ ਚੀਜ਼ ਹੈਗੀ ਆ, ਤੁਸੀਂ ਆਪ ਹੀ ਆਪਣੇ ਹੱਥੀਂ ਸਭ ਕੁਝ ਕਰਦੇ ਹੋ।
ਬਿਲਕੁਲ ਆ ਵੀ।
ਵਾਹ ਜੀ ਵਾਹ। ਹਾਂਜੀ ਸਰ, ਤਸੱਲੀ ਪੂਰੀ?
ਬਹੁਤ ਵਧੀਆ ਜੀ, ਬਹੁਤ ਵਧੀਆ ਜੀ।
ਕਿਆ ਬਾਤ, ਕਿਆ ਬਾਤ ਹੈ ਜੀ। ਆ ਜਾਓ, ਆ ਜਾਓ ਭਾਜੀ। ਹਾਂਜੀ, ਆ ਜਾਓ, ਆ ਜਾਓ, ਪਲੀਜ਼ ਆ ਜਾਓ ਭਾਜੀ। ਅਸੀਂ ਤਾਂ ਅੱਗੇ ਵੇਟ ਕਰਨਾ ਵੀ ਬਾਈ ਹੁਣਾਂ ਕੋਲ ਗੋਲਗੱਪੇ ਖਾਣਾ ਹੁਣ ਸਾਰੇ ਜਣੇ ਨਾ।
ਸਾਹਮਣੇ ਆ ਜਾਓ, ਸਾਹਮਣੇ।
ਆ ਜਾਓ, ਆ ਜਾਓ।
ਫਾਈਨਲੀ ਗੋਲਗੱਪੇ ਸਾਡੇ ਰੈਡੀ ਹੋ ਚੁੱਕੇ ਨੇ ਜੀ, ਤੇ ਪਹਿਲਾ ਗੋਲਗੱਪਾ ਆਪਾਂ ਸ਼ੁਰੂਆਤ ਕਰੀਏ।
ਤੁਸੀਂ ਇਹ ਦੱਸੋ, ਕ੍ਰਿਸਪੀ ਹੈ ਨਾ ਪੂਰਾ ਖਸਤਾ?
ਭਾਜੀ, ਪਾਣੀ ਵਾਕਈ ਇੰਨਾ ਵਧੀਆ ਨਾ ਗੋਲਗੱਪੇ ਦਾ। ਅੱਛਾ, ਤਾਂ ਮੈਂ ਇੱਕ ਚੀਜ਼ ਹੋਰ ਦਿਖਾਉਣੀ ਆ। ਅੱਜ ਦੇ ਟਾਈਮ ਦੇ ਵਿੱਚ ਨਾ ਆਹ ਚੀਜ਼ ਜਿਹੜਾ ਗੋਲਗੱਪੇ ਦੇ ਵਿੱਚ ਪਾਣੀ ਪਾਓ ਨਾਲ ਹੀ ਡੁੱਲ ਜਾਂਦਾ ਸੀ, ਪਰ ਇਹ ਕੱਲਾ ਕੱਲਾ ਭਾਵੇਂ ਤੁਸੀਂ 2 ਮਿੰਟ ਫੜੀ ਰੱਖੋ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ। ਬਾਬਾ ਸਾਹਿਬ, ਹਾਂ, ਕੁਝ ਲੋਕ ਨਾ ਆਪਣੀ ਮਿਹਨਤ ਨਾਲ ਛਾਪ ਛੱਡ ਜਾਂਦੇ ਸਮਾਜ 'ਚ।
ਇਹ ਸਵਾਦ ਆਉਂਦਾ ਸਭ ਤੋਂ ਵੱਡੇ ਗੋਲਗੱਪੇ ਦਾ। ਬਿਲਕੁਲ ਜੀ,
ਉਹਨਾਂ ਦੀ ਗਿਣਤੀ ਵਿੱਚ ਇਹੋ ਜਿਹੇ ਲੋਕ ਆ ਆਪਣੇ, ਜਿੱਦਾਂ ਤੁਸੀਂ ਜ਼ਿਕਰ ਕਰ ਸਕਦੇ ਆ ਰੂਸ ਸਮੋਸਿਆਂ ਵਾਲੇ, ਤੁਸੀਂ ਸ਼ਾਇਦ ਕੀਤੀ ਆ, ਉਹ ਵੀ ਇਸੇ ਤਰ੍ਹਾਂ ਹੀ 50 ਤੋਂ 60 ਸਾਲ, ਉਹ ਸੇਮ ਸਟੋਰੀ ਆ ਜੀ।
ਉਹ ਵੀ ਕਰਾਂਗੇ ਜੀ ਆਪਾਂ ਨਾਲ। ਹੂੰ
ਉਹ ਵੀ 12-13 ਸਾਲ ਦੇ ਸੀਗੇ ਜਦੋਂ ਇਸ ਕੰਮ 'ਤੇ ਪੈ ਗਏ, ਤੋ ਅੱਜ ਉਹਨਾਂ ਦਾ ਵੀ ਦੇਸ਼ਾਂ ਵਿਦੇਸ਼ਾਂ 'ਚ ਨਾਮ ਆ।
ਹੂੰ
ਜਿੱਦਾਂ ਇਹਨਾਂ ਨੇ ਦੱਸਿਆ ਵੀ ਬਾਹਰੋਂ ਲੋਕ ਯਾਦ ਕਰਦੇ ਜਦੋਂ ਵੀ ਨੂਰਮਹਿਲ ਆਉਂਦੇ ਵਿਦੇਸ਼ਾਂ ਤੋਂ, ਤੇ ਇਹਨਾਂ ਦੇ ਗੋਲ ਗੱਪਿਆਂ ਦਾ ਸਵਾਦ ਜ਼ਰੂਰ ਚੱਖਦੇ ਆ।
ਹਾਂਜੀ,
ਤੇ ਬਾਈ,
ਹੋਰ ਦੇ ਦਿਓ ਭਾਜੀ ਇਹਨੂੰ।
ਲਓ,
ਸਾਨੂੰ ਗੋਲਗੱਪੇ ਤਾਂ ਵਾਕਈ ਪਹਿਲਾਂ ਹੀ ਬਹੁਤ ਪਸੰਦ ਸੀਗੇ, ਤੇ ਅਸੀਂ ਚਾਹੁੰਦੇ ਹਾਂ ਵੀ ਤੁਸੀਂ ਨੂਰਮਹਿਲ ਆਓ, ਨੂਰਮਹਿਲ ਆ ਕੇ ਬਾਈ ਹੁਣਾਂ ਕੋਲ ਗੋਲਗੱਪੇ ਖਾਓ। ਚੀਮਾ ਬਾਜ਼ਾਰ ਦੇ ਵਿੱਚ ਜਦੋਂ ਆਪਣੇ ਸਬਜ਼ੀ ਮੰਡੀ ਵੱਲ ਦੀ ਸਰਾਮ ਕੋਲੋਂ ਆਉਣਾ ਤੁਸੀਂ, ਤੇ ਬਾਈ ਹੁਣਾਂ ਕੋਲ ਇੱਕ ਵਾਰੀ ਗੇੜਾ ਜ਼ਰੂਰ ਕੱਢ ਕੇ ਜਾਓ ਤੇ ਖਾ ਕੇ ਜ਼ਰੂਰ ਜਾਓ ਜੀ। ਬਾਈ ਜੀ, thank you so much ਜੀ, ਵਾਕਈ ਤੁਹਾਡੇ ਗੋਲਗੱਪੇ ਬਹੁਤ ਵਧੀਆ ਆ, ਤੇ ਅਸੀਂ ਬਸ ਇਹ ਅਰਦਾਸ ਇਹੀ ਕਰਦੇ ਆ ਵੀ ਤੁਸੀਂ 150 ਸਾਲ ਤੱਕ ਤੁਹਾਡੇ ਤੁਰਦੇ ਫਿਰਦੇ ਰਹੋ ਤੇ ਸਾਨੂੰ ਗੋਲਗੱਪੇ ਜਿਹੜਾ ਹੈਗਾ ਆ ਸਵਾਦ ਜਿਹੜੇ ਖਵਾਉਂਦੇ ਰਹੋ।
thank you, welcome ਜੀ, welcome.
ਤੇ ਬਸ ਹੁਣ ਅਸੀਂ ਚਾਹੁੰਦੇ ਹਾਂ, ਆਪਣੇ ਦਰਸ਼ਕਾਂ ਨੂੰ ਕਹਿੰਦੇ ਆ ਵੀ ਤੁਸੀਂ ਚੈਨਲ ਸਬਸਕ੍ਰਾਈਬ ਕਰ ਲਓ, ਵੀਡੀਓ ਸ਼ੇਅਰ ਕਰ ਲਓ, ਤੇ ਬਾਈ ਜੀ ਹੁਣਾਂ ਦੇ ਗੋਲਗੱਪੇ ਕਿਹਨੂੰ ਕਿਹਨੂੰ ਪਸੰਦ ਸੀਗੇ ਉਹ ਕਮੈਂਟ ਕਰਕੇ ਜ਼ਰੂਰ ਦੱਸਿਓ ਨੂਰਮਹਿਲ ਦੇ ਵਿੱਚ ਖਾਸ ਕਰਕੇ। ਹੁਣ ਜਿਹੜੇ ਭਰਾ ਸਾਨੂੰ ਕਹਿੰਦੇ ਸੀਗੇ ਵੀ ਬਾਈ ਹੁਣਾਂ ਦੇ ਵੀਡੀਓ ਕਰੋ, ਲਓ ਜੀ ਵੀਡੀਓ ਵਲੌਗ ਕਰ ਲਿਆ ਅੱਜ ਅਸੀਂ, ਤੇ ਹੁਣ ਵਾਰੀ ਆ ਤੁਹਾਡੀ ਕਮੈਂਟ ਕਰਨ ਦੀ ਵੀ ਕਿਹੜੇ ਕਿਹੜੇ ਬਾਈ ਹੁਣਾਂ ਨੂੰ ਗੋਲਗੱਪੇ ਬਾਈ ਹੁਣਾਂ ਦੇ ਪਸੰਦ ਸੀ। So thank you so much.